ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਆ ਜੱਟੋ? ਅੱਛਾ ਜੀ, ਇਹ ਜਿਹੜੀ ਇੱਕ ਵੀਡੀਓ ਚੱਲ ਰਹੀ ਹੈ ਆਪਣੀ ਪੈਗ ਦੇ ਵਿਸ਼ੇ ਤੇ, ਇਹਦਾ ਫਿਰ ਥੋੜ੍ਹਾ ਸਪਸ਼ਟੀਕਰਨ ਦੇਣਾ ਬਣਦਾ ਨਾ। ਤੁਹਾਨੂੰ ਪਤਾ ਵੀ ਬਹੁਤ ਸਾਰੇ ਲੋਕ ਕਰਦੇ ਸਭ ਕੁਛ ਆ, ਦੱਸਦੇ ਕੁਛ ਨਹੀਂ, ਤੇ ਆਪਾਂ ਜੋ ਕਰੀਏ ਉਹ ਦੱਸੀਦਾ ਵੀ ਆ। ਤੇ ਉਹਲਾ ਛੱਪਾ ਨਹੀਂ, ਤੇ ਨਾਲ ਇੱਕ ਲਾਈਵ ਆ, ਤੁਹਾਨੂੰ ਪਤਾ ਹੀ ਹੈ, ਤੇ ਫਿਰ ਸਿੱਧਾ ਦੱਸ ਦੇਣਾ, ਸ਼ੋਅ ਕਰ ਦੇਣਾ। ਤੇ ਆਪਾਂ ਤੇ ਇਸੇ ਹੱਕ 'ਚ ਆ ਵੀ ਜਾਂ ਤੇ ਜੇ ਕੋਈ ਕੰਮ ਕਰਨਾ ਤੇ ਸ਼ਰੇਆਮ ਪਤਾ ਹੋਣਾ ਚਾਹੀਦਾ ਵੀ ਇੱਦਾਂ ਦਾ ਬੰਦਾ, ਤੇ ਨਹੀਂ ਤੇ ਬਿਲਕੁਲ ਹੀ ਇਹ ਨਹੀਂ ਅੰਦਰੋਂ ਕੁਛ ਤੇ ਬਾਹਰੋਂ ਕੁਛ, ਉਹ ਵਾਲਾ ਆਪਣਾ ਹਿਸਾਬ ਕਿਤਾਬ ਨਹੀਂ ਹੈਗਾ ਉਹ, ਕਿਉਂਕਿ ਆਪਣਾ ਵਿਆਹਾਂ ਦਾ ਸੀਜ਼ਨ ਹੈ ਨਾ ਅਗਲੇ ਬੰਨੇ। ਤੇ ਮੈਨੂੰ ਪਤਾ ਬਹੁਤ ਸਾਰਿਆਂ ਲੋਕਾਂ ਦੀਆਂ, ਜਿਵੇਂ ਆ ਮੇਰੀਆਂ ਕੰਟਰੋਵਰਸੀਆਂ ਚੱਲਦੀਆਂ ਰਹੀਆਂ ਜਾਂ ਸਟੂਡੀਓ ਵਾਲੇ ਕੁਛ ਵੀ ਕਿਸੇ ਟਾਈਮ 'ਤੇ, ਮੈਨੂੰ ਪਤਾ ਕੀ ਕੀ ਸੋਚ ਸਕਦਾ ਕੋਈ ਵੀ ਬਾਜ਼ ਸਟੂਡੀਓ ਇਸ ਤਰ੍ਹਾਂ ਪੈਗ ਲਾਉਂਦਾ, ਜੇ ਕਰਦਾ, ਉਹ ਕਰਦਾ। ਇਹ ਗੱਲਾਂ ਮੈਂ ਸਾਰਾ ਚੰਗੀ ਤਰ੍ਹਾਂ ਸਮਝਦਾ ਇਹਨਾਂ ਗੱਲਾਂ ਨੂੰ। ਹੁਣ ਮੈਂ ਤੁਹਾਨੂੰ ਥੋੜ੍ਹਾ ਪੈਗ ਦਾ ਸਪਸ਼ਟੀਕਰਨ ਦੇ ਹੀ ਦਈਏ। ਛੱਬੀ ਸਾਲ ਤੋਂ ਆਪਣਾ ਸਟੂਡੀਓ ਚੱਲ ਰਿਹਾ ਜੀ, ਬਾਜ਼ ਸਟੂਡੀਓ, ਤੇ ਉਦੋਂ ਤੋਂ ਵੀ ਬਹੁਤ ਸਾਰੇ ਜਿਹੜੇ ਆਪਣੇ ਸ਼ਹਿਰੋਂ ਆਉਣੇ, ਪਾਸੇ ਆਉਣੇ, ਜਿੰਨੇ ਵੀ ਆਪਣੇ ਆਪਣੇ ਕਾਰੀਗਰ ਕੰਮ ਕਰਨ ਲਈ ਫੋਟੋਗ੍ਰਾਫਰ ਸੱਦਣੇ, ਤੇ ਠੀਕ ਹੈ ਜਿਹੜੇ ਨਹੀਂ ਪੀਂਦੇ ਤੇ ਬਿਲਕੁਲ ਵਧੀਆ ਸੀ, ਤੇ ਜਿਹੜੇ ਪੀਂਦੇ ਵੀ ਤੇ ਆਪਾਂ ਇਹ ਨਹੀਂ ਉਹਨਾਂ ਨੂੰ ਮਤਲਬ ਕਿ ਵੀ ਤੁਸੀਂ ਪ੍ਰੋਗਰਾਮ 'ਚ ਪੀਓ। ਪਹਿਲਾ ਬਾਜ਼ ਸਟੂਡੀਓ ਦਾ ਅਸੂਲ ਪਿਛਲੇ ਪੱਚੀ ਸਾਲ ਤੋਂ ਛੱਬੀਵੇਂ ਸਾਲ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਪੈਗ ਨਹੀਂ ਲਾਉਣਾ, ਪੈਗ ਲਾ ਕੇ ਕੈਮਰਿਆਂ ਨੂੰ ਹੱਥ ਨਹੀਂ ਲਾਉਣਾ। ਠੀਕ ਹੈ ਜੀ, ਠੀਕ ਹੈ। ਜੇ ਪੈਗ ਲੱਗ ਗਿਆ ਤਾਂ ਚਲੋ ਛੁੱਟੀ। ਜਿਹੜਾ ਬੰਦੇ ਨੇ ਕੰਮ ਜਿਹਦਾ ਸਮਾਪਤੀ ਹੋ ਗਈ ਆ, ਆਪਣਾ ਪੈਗ ਲਾਇਆ ਤੇ ਕਵਰਿੰਗ ਕੀਤੀ ਆ, ਬੈਗ ਫੜੋ ਤੇ ਘਰ ਨੂੰ ਚੱਲੋ। ਤੇ ਇਹ ਸਿਸਟਮ ਬਣਾਇਆ ਵੀ ਜਿਹੜੇ ਪੀਂਦੇ ਸੀ ਉਹਨਾਂ ਨੂੰ ਵੀ ਪੈਗ ਪਿਆਈਦਾ, ਤੇ ਸਾਡਾ ਅਸੂਲ ਅੱਜ ਵੀ ਉਹੀ ਆ, ਗੱਡੀ ਦੇ ਵਿੱਚ ਦੇਸੀ ਤੇ ਅੰਗਰੇਜ਼ੀ ਦੋ ਬੋਤਲਾਂ ਆਪਣੀ ਪੱਕੀ ਗੱਡੀ ਦੇ ਵਿੱਚ ਲੱਗੀ ਹੁੰਦੀ ਆ। ਉਹਦਾ ਕਾਰਨ ਇਹ ਵੀ ਕਈ ਵਾਰ ਕੋਈ ਵੈਸ਼ਨੂੰ ਵਿਆਹ ਵੀ ਮਿਲ ਜਾਵੇ ਤੇ ਜਾਂ ਕੋਈ ਕਿਸ ਤਰ੍ਹਾਂ ਵੀ, ਮੁੰਡਿਆਂ ਨੂੰ ਜਦੋਂ ਕੰਮ ਤੋਂ ਸਮਾਪਤੀ ਹੁੰਦੀ ਆ, ਪੂਰੀਆਂ ਸੁੱਖ ਸਹੂਲਤਾਂ ਰੱਖੀਆਂ ਆਪਾਂ ਵੀ ਤੁਹਾਨੂੰ ਜਦੋਂ ਤੁਸੀਂ ਕ- ਆਪਣੇ ਪ੍ਰੋਗਰਾਮ, ਆਪਣਾ ਫੰਕਸ਼ਨ, ਆਪਣੇ ਵੈਸੇ ਤੇ ਆਪਣੇ ਦਿਨ ਦੇ ਹੀ ਆ ਫੰਕਸ਼ਨ ਸਾਰੇ, ਸ਼ਾਮ ਨੂੰ ਜਦੋਂ ਕਵਰਿੰਗ ਕਰਕੇ ਆਪਣੇ ਬੈਗਾਂ 'ਚ ਕੈਮਰੇ ਕੁਮਰੇ ਸਾਂਭ ਕੇ, ਤੇ ਜੇ ਘਰ ਵਾਲੇ ਵੈਸ਼ਨੂੰ ਆ ਤੇ ਜੇ ਤੁਸੀਂ ਲਾਉਣਾ ਚਾਹੁੰਦੇ ਹੋ ਤੇ ਜਾਣਾ ਵਾ ਲਾ ਕੇ, ਤੇ ਤੁਸੀਂ ਆਪਣੀ ਗੱਡੀ 'ਚੋਂ ਲਾ ਸਕਦੇ ਹੋ। ਲਾ ਕੇ ਪੈਗ ਜਾਂਦੇ ਵੀ ਆ ਸਾਰੇ ਸੱਜਣ ਮਿੱਤਰ, ਸਭ ਨੂੰ ਪਤਾ ਮੇਰੇ ਨਾਲ ਜਿੰਨੇ ਵੀ ਲੇਬਰ ਵਰਕਰ ਕੰਮ ਕਰਦੇ, ਸਾਰਿਆਂ ਨੂੰ ਪਤਾ ਸਾਡੇ ਸਿਸਟਮ ਦਾ। ਤੇ ਦੂਜੀ ਗੱਲ ਇਹ ਆ ਵੀ ਆਪਣਾ ਸ਼ੁਰੂ ਤੋਂ ਹੀ ਅਸੂਲ ਆ ਵੀ ਪਹਿਲੀ ਤਾਂ ਗੱਲ ਆਪਾਂ ਦਿਨ ਦੇ ਵਿੱਚ ਪੈਗ ਦੇ ਹੱਕਦਾਰ ਹੀ ਨਹੀਂ ਹੈਗੇ। ਦਿਨ ਦੇ ਵਿੱਚ ਆਪਣੇ ਵਿਆਹ ਤੇ ਜ਼ਿਆਦਾ ਦਿਨ ਹੀ ਆ, ਪਰ ਦਿਨ ਵਾਲੇ ਪੈਗ ਦੇ ਮੈਂ ਹੱਕ 'ਚ ਨਹੀਂ ਹੈਗਾ। ਤੇ ਅੱਸੀ ਤੁਹਾਨੂੰ ਪਤਾ ਪਰਸੈਂਟ, ਨੱਬੇ ਅੱਸੀ ਨੱਬੇ ਪਰਸੈਂਟ ਮੇਰੇ ਇਨਵਾਈਟਡ ਹੀ ਪ੍ਰੋਗਰਾਮ ਹੁੰਦੇ ਆ। ਤੇ ਇਨਵਾਈਟਡ ਹੋਣ ਦੇ ਬਾਵਜੂਦ ਵੀ ਮੇਰੇ ਅਸੂਲ ਇਹ ਆ ਕਿ ਮੈਂ ਆਪਣੀ ਪੂਰੀਆਂ ਟੀਮਾਂ ਨੂੰ ਥਾਂ ਥਾਈਂ ਕਵਰਿੰਗ ਕਰਕੇ ਲਵਾ ਕੇ ਪੂਰਾ, ਮੈਨੂੰ ਕਈਆਂ ਥਾਂ ਵੈਸੇ ਤੇ ਮੈਂ ਇਹ ਕੰਮ ਦਿਨੇ ਕਰਨਾ ਹੀ ਨਹੀਂ ਹੁੰਦਾ, ਅੜੇ ਫਸੇ ਕਿਤੇ ਜ਼ਿੰਦਗੀ 'ਚ। ਮੈਨੂੰ ਪਤਾ ਕਈ ਵਾਰ ਸੱਜਣ ਮਿੱਤਰ ਕਈ ਇਹੋ ਜਿਹੇ ਬੈਠੇ ਹੁੰਦੇ ਆ ਵੀ ਨਹੀਂ ਆ ਜਾ ਆ ਜਾ ਆ ਜਾ, ਤੇ ਉਹ ਫਿਰ ਆਪਾਂ ਸਾਰਾ ਐਂ ਜਦੋਂ ਏ ਟੂ ਜ਼ੈਡ ਕੋਸ਼ਿਸ਼ ਕਰੀਦੀ ਆ ਵੀ ਇੱਕ ਲਾਵਾਂ ਵੀ ਹੋ ਜਾਣ, ਮੁੰਡੇ ਕੁੜੀ ਦੇ ਸ਼ਗਨ ਪੋਰਟਰੇਟ ਵਗੈਰਾ ਸਾਰੀ ਐ ਕਮਾਂਡ ਦੇ ਕੇ ਸੂਰੀ ਓਕੇ ਡਨ ਕਰਕੇ ਆਪਣਾ ਕੰਮ, ਤੇ ਫਿਰ ਉਹਨਾਂ ਨੂੰ ਲਾਸਟ ਤੇ ਕਿਤੇ ਕੋਈ ਅੱਧਾ ਘੰਟਾ ਬਹਿ ਲਈਏ, ਉਹ ਵੱਖਰੀ ਗੱਲ। ਤੇ ਇਹੋ ਹੀ ਅਸੂਲ ਆਪਾਂ ਰੱਖਿਆ ਵੀ ਜੇ ਮੈਂ ਖੁਦ ਵਿਆਹਾਂ ਦੇ ਵਿੱਚ ਬਹਿ ਕੇ ਹਾਰੀ ਸਾਰੀ ਵਿਆਹਾਂ ਦੇ ਵਿੱਚ ਜਾ ਕੇ ਪੈਗ ਲਾਊਂਗਾ ਤੇ ਫਿਰ ਮੈਨੂੰ ਵੇਖ ਕੇ ਮੁੰਡੇ ਵੀ ਲਾਉਣਗੇ, ਤੇ ਮੁੰਡੇ ਪੈਗ ਲਾਉਣਗੇ ਤੇ ਫਿਰ ਤੁਹਾਨੂੰ ਪਤਾ ਪੈਗ ਲਾ ਕੇ ਗਲਤੀਆਂ ਵੀ ਕਰਨਗੇ। ਤੇ ਇਹੀ ਅਜੇ ਤੱਕ ਇਸ ਚੀਜ਼ ਦਾ ਵੀ ਬਹੁਤ ਸਭ ਤੋਂ ਵੱਡਾ ਰਾਜ ਲਾ ਲਓ ਜਾਂ ਸਾਡੀ ਇੱਜ਼ਤ ਪੱਤ ਦਾ ਹਿਸਾਬ ਕਿਤਾਬ ਲਾ ਲਓ ਜਾਂ ਸਾਡੇ ਬਾਜ਼ ਸਟੂਡੀਓ ਦੀ ਸ਼ਾਨ ਦਾ ਹਿਸਾਬ ਕਿਤਾਬ ਲਾ ਲਓ, ਅੱਜ ਤੱਕ ਇਹੀ ਕਾਰਨ ਆ ਵੀ ਵਿਆਹਾਂ ਦੇ ਵਿੱਚ ਨਾ ਆਪ ਸ਼ਰਾਬ ਪੀਤੀ, ਨਾ ਵਰਕਰ ਨੂੰ ਪੀਣ ਦਿੱਤੀ। ਤੇ ਜਦੋਂ ਸਮਾਪਤੀ ਤੇ ਅੱਜ ਵੀ ਮੈਂ ਤਾਂ ਚਲੋ ਹੁਣ ਥੋੜ੍ਹੇ ਸਮੇਂ ਤੋਂ ਆ, ਤੇ ਮੈਂ ਅੱਜ ਵੀ ਇਹੋ ਵਰਕਰਾਂ ਦੇ ਅਸੂਲ ਰੱਖੇ ਆ ਵੀ ਆਪਦੇ ਵੀਰੋ ਪ੍ਰੋਗਰਾਮ ਖਤਮ ਕਰੋ, ਲਾਓ ਪੈਗ, ਘਰ ਨੂੰ ਜਾਓ, ਇੰਜੋਇਮੈਂਟ ਕਰਦੇ ਜਾਓ। ਜਿਹੜਾ ਲਾਉਂਦਾ ਲਾ ਲਓ, ਜਿਹੜਾ ਨਹੀਂ ਲਾਉਂਦਾ ਤੇ ਵਧੀਆ ਗੱਲ ਆ, ਨਹੀਂ ਲਾਉਂਦਾ ਤੇ ਨਾ ਸਹੀ। ਤੇ ਬਾਕੀ ਇਹ ਨਹੀਂ ਇਸ ਤਰ੍ਹਾਂ ਫਿਰ ਨਾ ਕਈ ਵਾਰ ਫਰਕ ਪੈ ਜਾਂਦਾ ਵੀ ਪਤਾ ਨਹੀਂ ਬਾਜ ਸ਼ਰੇਆਮ ਪੱਗ ਪੈਗਾਂ ਦੇ ਐਲਾਨ ਕਰ ਦਿੰਦਾ ਵੀ ਮੈਂ ਪੈਗ ਲਾਉਣਾ, ਮੈਂ ਡੇਲੀ ਲਾਉਣਾ, ਮੈਂ ਇਹ ਕਰਦਾ, ਤੇ ਫਿਰ ਵਿਆਹਾਂ ਦੇ ਪ੍ਰੋਗਰਾਮ ਕਿਸ ਤਰ੍ਹਾਂ ਕਰੂਗਾ। ਹੁਣ ਮੈਂ ਤੁਹਾਨੂੰ ਇੱਥੇ ਇੱਕ ਵੱਡੀ ਉਦਾਹਰਨ ਦਿੰਦਾ, ਆਪਣੇ ਤੇ ਚਲੋ ਵਿਆਹ ਹੀ ਦਿੰਦੇ ਆ ਪੰਜਾਬ ਦੇ, ਤੇ ਮੇਰੇ ਵਿਆਹ ਗਵਾਲੀਅਰ 'ਚ ਹੁੰਦੇ ਜਿਹੜੇ, ਉਹਨਾਂ ਦਾ ਪ੍ਰੋਗਰਾਮ ਹੀ ਸ਼ੁਰੂ ਹੁੰਦੇ ਆ ਸ਼ਾਮੀ ਚਾਰ ਪੰਜ ਤੋਂ ਸ਼ੁਰੂ ਕਰਦੇ ਉਹ, ਤੇ ਰਾਤ ਦੇ ਗਿਆਰਾਂ ਬਾਰਾਂ ਵੱਜਦੇ ਆ, ਤੇ ਉਹੀ ਟਾਈਮ ਤੁਹਾਨੂੰ ਪਤਾ ਸਭ ਦਾ ਹੁੰਦਾ। ਪਰ ਉੱਥੇ ਵੀ ਇੱਕ ਬੜਾ ਵੱਡਾ ਅਸੂਲ ਰੱਖਿਆ ਤੇ ਉਹਨਾਂ ਨੇ ਵੀ ਬਹੁਤ ਵੱਡੀਆਂ ਸਾਨੂੰ ਸਹੂਲਤਾਂ ਦਿੱਤੀਆਂ ਉੱਥੋਂ ਦੇ ਲੋਕ। ਇੱਥੇ ਆਪਣੇ ਸਿਸਟਮ ਹੋ ਰਿਹਾ, ਉੱਧਰ ਇਹ ਆ ਵੀ ਜਿਹੜਾ ਪੈਲਸ ਬੁੱਕ ਕਰਨਾ ਉੱਥੇ ਹੀ ਹੋਟਲ ਹੋਣੇ, ਉੱਥੇ ਹੀ ਰੂਮ ਹੋਣੇ, ਤੇ ਉੱਥੇ ਹੀ ਸਭ ਨੇ ਆ ਜਾਣਾ, ਉੱਥੇ ਹੀ ਦੋ ਦਿਨ ਰਹਿਣ, ਤਿੰਨ ਦਿਨ ਰਹਿਣ, ਉੱਥੇ ਪੈਲਸ ਹੀ ਘਰ ਬਣਾਇਆ ਹੁੰਦਾ ਤੇ ਉੱਥੇ ਹੀ ਵਿਆਹ ਹੁੰਦੇ ਆ। ਤੇ ਇੱਦਾਂ ਹੀ ਸਾਡੀ ਉੱਥੋਂ ਟੀਮਾਂ ਨੇ ਚਾਰ ਵਜੇ ਰੈਡੀ ਹੋ ਕੇ ਖੜ੍ਹ ਜਾਣਾ, ਉਹਨਾਂ ਪੰਜ ਵਜੇ ਆਉਣ, ਛੇ ਵਜੇ ਆਉਣ, ਤੇ ਇਸ ਤਰ੍ਹਾਂ ਟੀਮ ਵਰਕ ਕੰਮ ਕਰਵਾਈਦਾ। ਅੱਠ ਨੌ ਦਸ ਦਸ ਵਜੇ ਤੱਕ ਫੁੱਲ ਧੱਕ ਪਾਈ ਦੀ ਕੰਮ ਦੇ ਵਿੱਚ। ਤੇ ਫਿਰ ਉਹਨਾਂ ਨੇ ਸਰਦਾਰ ਸਾਹਿਬ ਹੁਣਾਂ ਨੇ, ਗਵਾਲੀਅਰ ਵਾਲਿਆਂ ਨੇ, ਗਿੱਲ ਫਾਰਮ ਵਾਲਿਆਂ ਨੇ, ਵਿਰਾਸਤੇ ਪੰਜਾਬ ਹੋਟਲ ਵਾਲਿਆਂ ਨੇ, ਉਹਨਾਂ ਨੇ ਫਿਰ ਕੈਟਰਿੰਗ ਵਾਲਿਆਂ ਨਾਲ ਆਪਾਂ ਸਿੱਧੀ ਗੱਲ ਕੀਤੀ ਹੁੰਦੀ, ਉਹ ਪੰਜਾਬੀ ਸਰਦਾਰ, ਉਹਨੂੰ ਸਮਝਾਇਆ ਵੀ ਉਹਨਾਂ ਨੇ ਵੀ ਜਦੋਂ ਬਾਜ਼ ਸਟੂਡੀਓ ਦਾ ਟਾਈਮ ਹੋ ਜਾਂਦਾ ਫਿਰ ਇਹਨਾਂ ਦਾ, ਤੇ ਇਹਨਾਂ ਦਾ ਟੇਬਲ ਲਾ ਦਿਓ। ਉਹ ਫਿਰ ਅਸੀਂ ਮੈਂ ਇਸ ਹਿਸਾਬ ਨਾਲ ਪਹਿਲਾਂ ਦਸ ਕੁ ਵਜੇ ਟੇਬਲ ਲਵਾ ਦਿੰਦਾ ਨਾ ਵੀ ਖਾਣ ਪੀਣ ਰੋਟੀ ਦਾ। ਤੇ ਜੇ ਜਿਸ ਤਰ੍ਹਾਂ ਜਿਸ ਤਰ੍ਹਾਂ ਟੀਮਾਂ ਮੰਨ ਲਓ ਤਿੰਨ ਕੰਮ ਕਰਨੀਆਂ, ਤੇ ਜਿਹੜੀ ਪਤਾ ਵੀ ਜਿਹਦਾ ਕਵਰਿੰਗ ਹੋ ਗਈ ਆ, ਇੱਕ ਟੀਮ ਨੂੰ ਖਿੱਚ ਲਓ ਤੇ ਲੈ ਆਓ ਉਹਨੂੰ, ਬਹਿ ਟੇਬਲ ਤੇ ਲਾ, ਆਪਦਾ ਇੰਜੋਇਮੈਂਟ ਕਰ, ਕੈਮਰੇ ਸਾਂਭਦੇ। ਦੋ ਟੀਮਾਂ ਕਰ ਰਹੀਆਂ, ਫਿਰ ਦੂਜੀ ਟੀਮ ਨੂੰ ਆਖੀਦਾ ਵੀ ਗਿਆਰਾਂ ਵਜੇ ਤੂੰ ਵੀ ਆ ਜਾ। ਤੇ ਸਾਰੇ ਤੇ ਹੁੰਦੇ ਹੀ ਨਹੀਂ ਲਾਉਣ ਵਾਲੇ, ਪਿੱਛੇ ਦੂਜੇ ਵੀ ਹੁੰਦੇ ਬਾਰਾਂ ਵਜੇ ਤੱਕ ਕੰਮ ਕਰਨ ਵਾਲੇ। ਕਹਿਣ ਦਾ ਮਤਲਬ ਵੀ ਸਿਸਟਮ ਬਣਾਇਆ ਹੁੰਦਾ, ਤਰੀਕਾ ਬਣਾਇਆ ਹੁੰਦਾ, ਤੇ ਇਹੀ ਇਹਨੂੰ ਵਾਹਿਗੁਰੂ ਦੀ ਕਿਰਪਾ ਲਾ ਲਓ, ਪਰਮਾਤਮਾ ਦੀ ਕਿਰਪਾ ਲਾ ਲਓ, ਬਾਜ਼ ਸਟੂਡੀਓ ਅੱਜ ਤੱਕ ਜਿੰਦਾਬਾਦ ਹੈਗਾ ਤੇ ਰਿਹਾ ਵਾ ਤੇ ਅੱਜ ਵੀ ਚੱਲ ਰਿਹਾ ਵਾ। ਛੱਬੀ ਸਾਲ ਲੰਮੀ ਰੇਸ ਦੇ ਘੋੜੇ ਐਵੇਂ ਨਹੀਂ ਭੱਜੇ, ਕੋਈ ਤਰੀਕੇ ਅਪਣਾਏ ਆ। ਜੇ ਕੋਈ ਮੁੰਡਾ ਵਿਆਹ ਸ਼ਾਦੀ 'ਚ ਕਿਸੇ ਕਿਸਮ ਦੀ ਗਲਤੀ ਕੀਤੀ ਤੇ ਆਪਾਂ ਹਨੇਰੇ 'ਚ ਖੜ੍ਹ ਕੇ ਕੁੱਟਦੇ ਰਹੇ ਹਾਂ। ਉਹਨਾਂ ਨੂੰ ਪਤਾ ਫੋਟੋਗ੍ਰਾਫਰਾਂ ਨੂੰ ਸਾਡੇ ਅਸੂਲਾਂ ਦਾ। ਗਲਤ ਬੰਦੇ ਦਾ ਆਪਾਂ ਕੋਈ ਲਿਹਾਜ਼ ਨਹੀਂ ਕਰਨਾ। ਜੇ ਕੋਈ ਗਲਤੀ ਕਰੇ, ਭਾਵੇਂ ਕਿਤੇ ਵਰਕਰ ਆਇਆ ਹੋਵੇ, ਉਹਦਾ ਆਪਾਂ ਬਿਲਕੁਲ ਇਹ ਨਹੀਂ। ਅੱਜ ਤੱਕ ਹੁਣ ਤਾਂ ਆਮ ਹੀ ਫੋਟੋ ਸਟੂਡੀਓ ਦੀਆਂ, ਫੋਟੋਗ੍ਰਾਫਰਾਂ ਦੀਆਂ ਕਿੰਨੀਆਂ ਘਟਨਾਵਾਂ ਵਾਰਨੀਆਂ, ਕੁੱਟਾਂ ਖਾ ਲਈਆਂ, ਜੇ ਉਹ ਅਸੂਲ ਖਰਾਬ ਹੋ ਜਾਣੇ, ਬੇਇੱਜ਼ਤੀਆਂ ਹੋ ਜਾਣੀਆਂ, ਕਿੰਨਿਆਂ ਦੇ ਹੁੰਦੇ ਆ, ਪਰ ਪਰਮਾਤਮਾ ਦੀ ਮਿਹਰ ਆ, ਅਸੂਲ ਤਰੀਕੇ ਰੱਖੇ ਆ, ਵਧੀਆ ਰੱਖਿਆ ਹਿਸਾਬ ਕਿਤਾਬ, ਤਾਂ ਅੱਜ ਤੱਕ ਜਿੰਦਾਬਾਦ ਹੈ ਜੀ ਬਾਜ਼ ਸਟੂਡੀਓ। ਮੈਂ ਪੈਗ ਤੇ ਸਪਸ਼ਟੀਕਰਨ ਤਾਂ ਦੇਣਾ ਸੀ, ਮੈਨੂੰ ਪਤਾ ਲੋਕਾਂ ਦੀ ਸੋਚ ਦਾ, ਲੋਕਾਂ ਦੇ ਦਿਮਾਗਾਂ ਦਾ, ਕਿੱਥੇ ਲੈਵਲ ਕਿੰਨਾ, ਇਹ ਉਹ ਕੀ ਵਿਕਾਸ, ਦਿਮਾਗ ਦਾ ਵਿਕਾਸ ਕਿੰਨਾ ਕੁ ਚੱਲ ਰਿਹਾ, ਕਿੱਥੋਂ ਤੱਕ ਦਾ ਲੈਵਲ, ਮੈਨੂੰ ਸਾਰਾ ਪਤਾ, ਕੀ ਸੋਚ ਸਕਦਾ, ਕੀ ਕਰ ਸਕਦਾ, ਕੀ ਬੋਲ ਸਕਦਾ ਬਾਜ਼ ਸਟੂਡੀਓ ਬਾਰੇ ਮੈਨੂੰ ਪਤਾ। ਠੀਕ ਹੈ ਜੀ, ਤੇ ਕਰਦੇ ਹਾਂ ਆਪਾਂ ਵਿਆਹ ਸ਼ਾਦੀ, ਮਿਲਦੇ ਹਾਂ ਜੀ ਵਿਆਹਾਂ ਸ਼ਾਦੀਆਂ ਦੇ ਵਿੱਚ। ਬਾਜ਼ ਸਟੂਡੀਓ ਫੇਰ ਦੁਬਾਰਾ ਪੱਚੀ ਐਨੀਵਰਸਰੀ ਸਾਰੇ ਮਨਾਉਂਦੇ ਆ, ਸਾਡਾ ਛੱਬੀਵਾਂ ਸਾਲ ਆ, ਛੱਬੀਵੀਂ ਐਨੀਵਰਸਰੀ ਹੈ ਇਸ ਸਾਲ ਦੀ ਬਾਜ਼ ਸਟੂਡੀਓ ਦੀ। ਤੇ ਫੇਰ ਤੱਕ ਪਾਵਾਂਗੇ ਪੂਰੀ ਐਨਰਜੀ ਨਾਲ ਤੇ ਪੂਰੇ ਵਧੀਆ ਸਿਸਟਮ ਨਾਲ ਆਪਾਂ ਫੇਰ ਆ ਗਏ ਮੈਦਾਨ ਦੇ ਵਿੱਚ, ਕਰਾਂਗੇ ਵਿਆਹਾਂ ਦੇ ਤਗੜੇ ਤਗੜੇ ਪ੍ਰੋਗਰਾਮ ਬੁੱਕ ਹੋਣ ਡਏ ਆ, ਹੋ ਰਹੇ ਆ, ਹੋਰ ਵੀ ਆਉਣਗੇ ਮੇਰੇ ਸੱਜਣਾ ਮਿੱਤਰਾਂ ਦੇ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।